नज़्म का क्या नाम है? ਮੈਂ ਨਹੀਂ ਮੰਨਦਾ। ਨਜ਼ਮ ਹੈ ਜੀ ਕਿ ਮੁੱਛ ਨੂੰ ਵੱਟ ਨਾ ਦੇਵੇ ਜੱਟ, ਮੈਂ ਨਹੀਂ ਮੰਨਦਾ।
ਮੁੱਛ ਨੂੰ ਵੱਟ ਆਹ ਵਾਹ,
ਮੁੱਛ ਨੂੰ ਵੱਟ ਨਾ ਦੇਵੇ ਜੱਟ, ਮੈਂ ਨਹੀਂ ਮੰਨਦਾ। ਹੋਵੇ ਬੱਟ ਤੇ ਖਾਵੇ ਘੱਟ, ਮੈਂ ਨਹੀਂ ਮੰਨਦਾ।
ਵਾਹ ਰੱਜੇ,
ਹੋਵੇ ਬੱਟ ਤੇ ਖਾਵੇ ਘੱਟ, ਮੈਂ ਨਹੀਂ ਮੰਨਦਾ।
ਕਿਆ ਸੱਚ ਬੋਲਿਆ ਏ।
ਔਰ ਡੋਗਰ ਦੁਸ਼ਮਣਦਾਰ ਨਾ ਹੋਵੇ, ਮੈਂ ਨਹੀਂ ਮੰਨਦਾ।
ਓਹੋ ਹੋ,
ਡੋਗਰ ਦੁਸ਼ਮਣਦਾਰ ਨਾ ਹੋਵੇ, ਮੈਂ ਨਹੀਂ ਮੰਨਦਾ। ਖਾਨ ਦੇ ਕੋਲ ਨਸਵਾਰ ਨਾ ਹੋਵੇ, ਮੈਂ ਨਹੀਂ ਮੰਨਦਾ।
ਖਾਨ ਸਾਹਿਬ।
ਖਾਨ ਦੇ ਕੋਲ ਨਸਵਾਰ ਨਾ ਹੋਵੇ, ਮੈਂ ਨਹੀਂ ਮੰਨਦਾ। ਔਰ ਪੰਜਾਬੀ ਨਾ ਚੂਪੇ ਗੰਨੇ, ਮੈਂ ਨਹੀਂ ਮੰਨਦਾ।
ਆਹਾ, ਸਹੀ ਬਾਤ।
ਪੰਜਾਬੀ ਨਾ ਚੂਪੇ ਗੰਨੇ, ਮੈਂ ਨਹੀਂ ਮੰਨਦਾ। ਬੇਗਮ ਨੂੰ ਮੁਰਸ਼ਦ ਨਾ ਮੰਨੇ, ਮੈਂ ਨਹੀਂ ਮੰਨਦਾ। ਪੰਜਾਬੀ ਨਾ ਚੂਪੇ ਗੰਨੇ, ਮੈਂ ਨਹੀਂ ਮੰਨਦਾ। ਬੇਗਮ ਨੂੰ ਮੁਰਸ਼ਦ ਨਾ ਮੰਨੇ, ਮੈਂ ਨਹੀਂ ਮੰਨਦਾ।
ਦੂਸਰੇ ਮੈਸੇਜ ਬੇਇੱਜ਼ਤੀ ਨਹੀਂ ਕਰਤੇ ਸੀ।
ਔਰ ਗੁੱਜਰ ਤੇ ਵੇਖੇ ਨਾ ਥਾਣਾ, ਮੈਂ ਨਹੀਂ ਮੰਨਦਾ।
ਆਹਾ,
ਗੁੱਜਰ ਤੇ ਵੇਖੇ ਨਾ ਥਾਣਾ, ਮੈਂ ਨਹੀਂ ਮੰਨਦਾ। ਵਿਆਹ ਦਾ ਖਾਣਾ ਛੱਡ ਦੇ ਰਾਣਾ, ਮੈਂ
ਰਾਣਾ ਸਾਹਿਬ,
ਮੈਂ ਨਹੀਂ ਮੰਨਦਾ। ਅੱਛਾ ਅੱਛਾ, ਮਾਜ਼ਰਤ।
ਲੱਗਦਾ ਅਗਲੀ ਦਫਾ ਤੋਂ ਸਦਰ ਨਹੀਂ ਬਣਨਾ।
ਸਾਰਿਆਂ ਨੂੰ ਵਿਗਾੜਨ ਦੇ ਤੁਸੀਂ।
ਟਾਈਮ ਆ ਗਿਆ।
ਗੁੱਜ ਗੁੱਜਰ ਤੇ ਵੇਖੇ ਨਾ ਥਾਣਾ, ਮੈਂ ਨਹੀਂ ਮੰਨਦਾ। ਵਿਆਹ ਦਾ ਖਾਣਾ ਛੱਡ ਦੇ ਰਾਣਾ, ਮੈਂ ਨਹੀਂ ਮੰਨਦਾ। ਔਰ ਡਾਕੂ ਛੱਡ ਦੇ ਲੁੱਟਣਾ ਖੋਹਣਾ, ਮੈਂ ਨਹੀਂ ਮੰਨਦਾ। ਮੈਂ ਨਹੀਂ ਮੰਨਦਾ। ਔਰ ਡਾਕੂ ਛੱਡ ਦੇ ਲੁੱਟਣਾ ਖੋਹਣਾ, ਮੈਂ ਨਹੀਂ ਮੰਨਦਾ। ਸ਼ਾਇਰ ਤੇ ਹੋਵੇ ਨਾ ਸੋਹਣਾ, ਮੈਂ ਨਹੀਂ।
ਮੁਕੱਰਰ ਹੋ ਜਾਏ ਸਾਹਿਬ, ਇਹ ਇਹ ਸ਼ੇਰ ਦੁਬਾਰਾ ਹੋ ਜਾਏ ਮੁਕੱਰਰ ਮੁਕੱਰਰ।
ਇਹ ਸਿਰਫ ਆਪਣੇ ਸ਼ਹਿਰ ਤੇ ਕਿਹਾ ਜੀ, ਸਾਰੇ ਵਾਸਤੇ।
ਡਾਕੂ ਛੱਡ ਦੇ ਲੁੱਟਣਾ ਖੋਹਣਾ, ਮੈਂ ਨਹੀਂ ਮੰਨਦਾ। ਸ਼ਾਇਰ ਤੇ ਨਾ ਹੋਵੇ ਸੋਹਣਾ, ਮੈਂ ਨਹੀਂ ਮੰਨਦਾ। ਔਰ ਭੱਟੀ ਛੇਤੀ ਹਾਰ ਨੂੰ ਮੰਨੇ, ਮੈਂ ਨਹੀਂ ਮੰਨਦਾ। ਦੁਸ਼ਮਣ ਦੀ ਜੇ ਲੱਤ ਨਾ ਭੰਨੇ, ਮੈਂ ਨਹੀਂ ਮੰਨਦਾ। ਔਰ ਪਾਕਿਸਤਾਨੀ ਵਕਤ ਤੇ ਆਏ ਮੰਨ ਲੈਨਾ ਵਾਂ। ਪਾਕਿਸਤਾਨੀ ਵਕਤ ਤੇ ਆਏ ਮੰਨ ਲੈਨਾ ਵਾਂ। ਖਾਣਾ ਖੁੱਲੇ ਦੌੜ ਨਾ ਲਾਵੇ, ਮੈਂ ਨਹੀਂ ਮੰਨਦਾ।
ਵਾਹ ਜੀ ਵਾਹ, ਬਹੁਤ ਅੱਛਾ। ਕਿਆ ਨਕਸ਼ਾ ਕਸ਼ੀ ਕੀਤੀ ਹੈ, ਜ਼ਬਰਦਸਤ।
ਪਾਕਿਸਤਾਨੀ ਵਕਤ ਤੇ ਆਏ ਮੰਨ ਲੈਨਾ ਵਾਂ, ਖਾਣਾ ਖੁੱਲੇ ਦੌੜ ਨਾ ਲਾਵੇ ਮੈਂ ਨਹੀਂ ਮੰਨਦਾ।
ਨਾ ਲਾਵੇ, ਮੈਂ ਨਹੀਂ ਮੰਨਦਾ।
ਔਰ ਖਾਵੰਦ ਹਰ ਕੋਈ ਨੇਕ ਤੇ ਪਾਕ ਏ ਮੰਨ ਲੈਨਾ ਵਾਂ, ਖਾਵੰਦ ਕੋਈ ਨੇਕ ਤੇ ਪਾਕ ਏ ਮੰਨ ਲੈਨਾ ਵਾਂ। ਪੂਰਾ ਹਫਤਾ ਖੁਸ਼ ਅਖਲਾਕ ਏ ਮੈਂ ਨਹੀਂ ਮੰਨਦਾ, ਪੂਰਾ ਹਫਤਾ ਖੁਸ਼ ਅਖਲਾਕ ਏ ਮੈਂ ਨਹੀਂ ਮੰਨਦਾ। ਔਰ ਆਖਰ ਪੇ ਹੈ ਜੀ ਕਿ ਕੌਮ ਬਲੋਚ, ਕੌਮ ਬਲੋਚ ਦਲੇਰ ਨਾ ਹੋਵੇ ਮੈਂ ਨਹੀਂ ਮੰਨਦਾ, ਪੰਜਾਬੀ ਤੇ ਸ਼ੇਰ ਨਾ ਹੋਵੇ ਮੈਂ ਨਹੀਂ ਮੰਨਦਾ।
ਮੈਂ ਨਹੀਂ ਮੰਨਦਾ। ਆਹ ਇਹ ਇਹ ਸੱਸਾ ਕਵਰ ਕਰ ਗਏ ਤੁਸੀਂ ਸਾਰਿਆਂ ਨੂੰ, ਹੁਣ ਕਵਰ ਕਰਨ ਦੇ।
ਚੇਂਜ ਕਰ ਦੋ, ਸ਼ੇਰ ਜੇਲ੍ਹ 'ਚ ਨਾ ਹੋਵੇ ਤਾਂ ਮੈਂ ਨਹੀਂ ਮੰਨਦਾ।
ਕੌਮ ਬਲੋਚ ਦਲੇਰ ਨਾ ਹੋਵੇ ਮੈਂ ਨਹੀਂ ਮੰਨਦਾ, ਪੰਜਾਬੀ ਤੇ ਸ਼ੇਰ ਨਾ ਹੋਵੇ ਮੈਂ ਨਹੀਂ ਮੰਨਦਾ। ਸਿੰਧੀ ਯਾਰੀ ਲਾ ਕੇ ਛੋੜੇ ਮੈਂ ਨਹੀਂ ਮੰਨਦਾ, ਕੌਮ ਪਠਾਨ ਤੇ ਵਾਅਦਾ ਤੋੜੇ ਮੈਂ ਨਹੀਂ ਮੰਨਦਾ।
ਆਹ ਬਹੁਤ ਅੱਛਾ, ਬਹੁਤ ਅੱਛਾ।
ਔਰ ਆਖਰ ਪੇ ਅਰਜ਼ ਕੀਆ ਹੈ ਕਿ ਰੱਬ ਨੇ ਕਹਿਣਾ ਹੈ, ਗੱਲਾਂ ਬਾਤਾਂ ਮੈਂ ਨਹੀਂ ਮੰਨਦਾ, ਰੱਬ ਨੇ ਕਹਿਣਾ ਹੈ, ਗੱਲਾਂ ਬਾਤਾਂ ਮੈਂ ਨਹੀਂ ਮੰਨਦਾ, ਨੇਕੀਆਂ ਦੱਸੋ ਜ਼ਾਤਾਂ ਸ਼ਾਤਾਂ ਮੈਂ ਨਹੀਂ ਮੰਨਦਾ।
ਆਹਾ, ਬਹੁਤ ਅੱਛਾ, ਬਹੁਤ ਅੱਛਾ, ਬਹੁਤ ਅੱਛਾ।
ਜਜ਼ਾਕੁਮੁੱਲਾਹ, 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 ਜਜ਼ਾਕੁਮੁੱਲਾਹ।